ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਪੰਜਾਬੀਆਂ ਦੇ ਬੱਲੇ ਬੱਲੇ ਤਾਂ ਵੱਖ-ਵੱਖ ਜਗ੍ਹਾਵਾਂ ਤੇ ਕਰਾਈ ਹੋਈ ਹੈ, ਆਪਣੇ ਵੱਡੇ ਮੁਕਾਮ ਜਿਹੜੇ ਨੇ ਉਹ ਹਾਸਲ ਕੀਤੇ ਨੇ। ਕੁਝ ਕੁ ਕਾਰਨਾਂ ਕਰਕੇ ਸਾਡੀ ਕਮਿਊਨਿਟੀ ਬਦਨਾਮ ਹੁੰਦੀ ਹੈ, ਅਦਰਵਾਈਜ਼ ਸਾਡੀ ਕਮਿਊਨਿਟੀ ਦੀ ਬੱਲੇ ਬੱਲੇ ਸਾਰੀ ਦੁਨੀਆ ਦੇ ਵਿੱਚ ਹੈ। ਚੁਗਾਵਾਂ ਸਾਹਿਬ, ਇੱਕ ਸਲੈਬ ਚੈਂਪੀਅਨਸ਼ਿਪ ਦੇ ਵਿੱਚ ਇੱਕ ਆਪਣੇ ਪੰਜਾਬੀ ਮੁੰਡੇ ਨੇ ਜਿਹੜਾ ਹੈ ਵੱਡਾ ਕਾਰਨਾਮਾ ਕੀਤਾ ਜੀ, ਤੇ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦਿਓ ਜਾਣਕਾਰੀ। ਪੰਜਾਬੀਆਂ ਦਾ ਨਾਮ ਇਹਦੇ ਵਿੱਚ ਵੀ ਰੋਸ਼ਨ ਕੀਤਾ ਉਹਨੇ ਜੀ।
ਬਿਲਕੁਲ ਜੀ ਬਿਲਕੁਲ, ਇਹ ਬਹੁਤ ਹੀ ਵੱਡੀ ਖਬਰ ਹੈਗੀ ਆ, ਖਾਸ ਕਰਕੇ ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ। ਆਏ ਦਿਨ ਕੋਈ ਨਾ ਕੋਈ ਮਾੜੀ ਖਬਰ ਆਈ ਰਹਿੰਦੀ ਹੈ ਜੀ, ਵੇਖੋ ਪੰਜਾਬੀਆਂ ਨੇ ਇੱਥੇ ਬਦਨਾਮੀ ਕਰਾਤੀ, ਉੱਥੇ ਬਦਨਾਮੀ ਕਰਤੀ, ਪੰਜਾਬੀਆਂ ਨੇ ਉਹ ਕਰਤਾ, ਆਹ ਕਰਤਾ। ਲਓ ਜੀ ਦਰਸ਼ਕੋ, ਆਹ ਪੰਜਾਬੀ ਜਿਹੜੇ ਆ ਨਾ, ਇਹ ਵੀ ਉਹ ਪੰਜਾਬੀ ਹੁੰਦੇ ਆ। ਇਹ ਉਹ ਲੋਕ ਨੇ ਜਿਹੜੇ ਥਾਂ ਥਾਂ ਜਿਹੜੇ Punjab ਦਾ, ਭਾਰਤ ਦਾ ਨਾਮ ਜਿਹੜੇ ਆ ਉਹ ਰੌਸ਼ਨ ਕਰਦੇ ਆ। ਖਬਰ ਇਹ ਆ ਰਹੀ ਹੈ ਕਿ ਜੁਝਾਰ ਸਿੰਘ, ਜੋ ਰੋਪੜ ਜ਼ਿਲ੍ਹੇ ਦਾ ਰਹਿਣ ਵਾਲਾ ਨੌਜਵਾਨ, ਜਿਹਨੇ ਜਿਹੜੇ ਹੈਗੇ ਆ ਥੱਪੜ ਮਾਰ ਮੁਕਾਬਲਾ ਜਿਹੜਾ ਹੁੰਦਾ, ਜਿਹਦੇ ਵਿੱਚ ਤੁਸੀਂ ਇੱਕ ਦੂਸਰੇ ਕੋਲੋਂ ਥੱਪੜ ਖਾਣੇ ਆ ਤੇ ਮਾਰਨੇ ਆ, ਉਹ ਮੁਕਾਬਲਾ ਜਿਹਨੂੰ ਪਾਵਰ ਸਲੈਪ ਚੈਂਪੀਅਨ ਕਹਿੰਦੇ ਆ। ਇਹ ਜਿਹੜੀ ਪਾਵਰ ਸਲੈਪ ਚੈਂਪੀਅਨਸ਼ਿਪ ਹੈ, ਇਹਦੇ ਵਿੱਚ 24 ਤਰੀਕ ਨੂੰ ਜਿਹੜਾ ਇਹ ਮੁਕਾਬਲਾ ਹੋਇਆ, ਜਿਸ ਵਿੱਚ ਜੁਝਾਰ ਸਿੰਘ ਜਿਹੜਾ ਆ, ਜਿਸ ਤਰ੍ਹਾਂ ਮੈਂ ਦੱਸਿਆ ਕਿ ਰੋਪੜ ਜ਼ਿਲ੍ਹੇ ਦਾ ਰਹਿਣ ਵਾਲਾ ਆ, ਤੇ ਇਹ ਚੈਂਪੀਅਨਸ਼ਿਪ ਜਿਹੜੀ ਆ ਅਬੂ ਧਾਬੀ ਵਿੱਚ ਹੋਈ ਹੈ ਤੇ ਪਹਿਲੇ ਸਿੱਖ ਇਹ ਜਿਹੜੇ ਚੈਂਪੀਅਨ ਬਣ ਗਏ ਨੇ। 24 ਅਕਤੂਬਰ ਨੂੰ ਆਪਣੇ ਜਿਹੜਾ ਇਹਦਾ ਪ੍ਰਤੀਯੋਗੀ ਸੀਗਾ, ਇਹਦਾ ਮੁਕਾਬਲਾ ਕਰ ਰਿਹਾ ਸੀਗਾ ਰੂਸੀ ਪ੍ਰਤੀਯੋਗੀ, ਰੂਸ ਤੋਂ ਰਹਿਣ ਵਾਲਾ ਐਂਟੋਨੀ ਗਲੁਸ਼ਕਾ ਨੂੰ ਹਰਾ ਕੇ ਇਹ ਖਿਤਾਬ ਜਿਹੜਾ ਆਪਣੇ ਨਾਮ ਕਰ ਲਿਆ ਤੇ ਜਿੱਤ ਦਾ ਜਿਹੜਾ ਸਿਹਰਾ ਆਪਣੇ ਸਿਰ ਬੰਨ੍ਹਦਿਆਂ ਹੋਏ ਜੁਝਾਰ ਸਿੰਘ ਨੇ ਤੀਜੇ ਦੌਰ ਵਿੱਚ ਗਲੁਸ਼ਕਾ ਨੂੰ ਇੱਕ ਹੀ ਜ਼ੋਰਦਾਰ ਥੱਪੜ ਮਾਰ ਕੇ ਇਹੋ ਜਿਹਾ ਹਿਲਾ ਦਿੱਤਾ ਕਿ ਜਿਹੜਾ ਮੁਕਾਬਲਾ ਸੀ ਉਹ ਆਪਣੇ ਹੱਥ ਵਿੱਚ ਲੈ ਲਿਆ, ਜਿਸ ਨਾਲ ਗਲੁਸ਼ਕਾ ਜਿਹੜਾ ਆ ਉਹ ਬੁਰੀ ਤਰ੍ਹਾਂ ਹਿੱਲ ਗਿਆ। ਤੇ ਦੂਜੇ ਪਾਸੇ ਜੇ ਗੱਲ ਕਰੀਏ ਕਿ ਦੂਜੇ ਦੌਰ ਵਿੱਚ ਗਲੁਸ਼ਕਾ ਨੇ ਥੱਪੜ ਨਾਲ ਜੁਝਾਰ ਸਿੰਘ ਦੀ ਅੱਖ ਵਿੱਚ ਕਾਫੀ ਵੱਡੀ ਸੱਟ ਮਾਰ ਦਿੱਤੀ ਸੀ, ਪਰ ਜੁਝਾਰ ਸਿੰਘ ਦੇ ਕੋਚ ਨੇ ਵੱਡਾ ਹੌਸਲਾ ਦਿੱਤਾ। ਉਹਨਾਂ ਨੇ ਪੰਜਾਬੀ ਅੰਦਾਜ਼ ਵਿੱਚ ਕਿਹਾ, ਮੈਂ ਤੈਨੂੰ ਨਹੀਂ ਬਖਸ਼ਾਂਗਾ, ਏਡੀ ਵੱਡੀ ਗੱਲ ਕਹੀ। ਤੇ ਫੇਰ ਕਹਿੰਦੇ ਆ ਜਿੱਤ ਦਾ ਐਲਾਨ ਹੁੰਦੇ ਹੀ ਜੁਝਾਰ ਸਿੰਘ ਨੇ ਸਟੇਜ ਤੇ ਭੰਗੜਾ ਵੀ ਪਾਇਆ, ਆਪਣੀਆਂ ਮੁੱਛਾਂ ਨੂੰ ਵੀ ਮਰੋੜਿਆ, ਪੰਜਾਬੀ ਗਾਣੇ ਵੀ ਲਾ ਗਏ। ਤੇ ਫਿਰ ਉਸ ਤੋਂ ਬਾਅਦ ਕਹਿੰਦੇ ਕੀ ਗੋਰੇ ਕੀ ਕਹਿੰਦੇ ਉੱਥੇ ਦੇ ਜਿਹੜੇ ਲੋਕ ਸੀਗੇ ਆਬੂ ਧਾਬੂ ਦੇ, ਉਹ ਵੀ ਨੱਚੇ ਤੇ ਸਾਰਿਆਂ ਨੇ ਉੱਥੇ ਭੰਗੜਾ ਪਾਇਆ।
ਉੱਥੇ ਕਹਿੰਦੇ ਸਿੱਧੂ ਮੂਸੇਵਾਲੇ ਗਾਇਕ ਅਨੁਸਾਰ ਆਪਣੇ ਪੱਟ ਤੇ ਥਾਪੜੀ ਮਾਰ ਕੇ ਤੇ ਉੱਚੀ ਆਵਾਜ਼ ਦੇ ਵਿੱਚ ਆਖਿਆ ਕਿ ਪੰਜਾਬੀ ਆ ਗਏ ਓਏ, ਤੇ ਫਿਰ ਇਸ ਤਰੀਕੇ ਦੇ ਨਾਲ ਇਹ ਜਿਹੜਾ ਮੁਕਾਬਲਾ ਉਹ ਆਪਣੇ ਨਾਮ ਕਰ ਲਿਆ।
ਜੀ ਬਿਲਕੁਲ ਚੁਗਾਵਾਂ ਸਾਹਿਬ, ਇੱਕ ਇਹੀ ਖੇਤਰ ਬਾਕੀ ਬਚਿਆ ਸੀਗਾ ਜਿੱਥੇ ਪੰਜਾਬੀਆਂ ਨੇ ਝੰਡੇ ਨਹੀਂ ਸੀ ਬੁਲੰਦ ਕੀਤੇ। ਤੁਸੀਂ ਦੇਖ ਲਓ ਕ੍ਰਿਕਟ ਦੇ ਵਿੱਚ, ਵਾਲੀਬਾਲ ਦੇ ਵਿੱਚ, ਕਬੱਡੀ ਦੇ ਵਿੱਚ, ਹਾਕੀ ਦੇ ਵਿੱਚ, ਇਹ ਸਾਰੀਆਂ ਗੇਮਾਂ ਦੇ ਵਿੱਚ ਪੰਜਾਬੀ ਜਿਹੜੇ ਨੇ ਵੱਡੀ ਪੱਧਰ ਤੇ ਸ਼ਮੂਲੀਅਤ ਰੱਖਦੇ ਨੇ, ਵੱਡੇ ਨਾਮ ਹੈਗੇ ਨੇ ਪੰਜਾਬੀਆਂ ਦੇ। ਪਰ ਮੈਂ ਇੱਕ ਬੇਨਤੀ ਆਪਣੇ ਦੇਖਣ ਵਾਲੇ ਸਰੋਤਿਆਂ ਨੂੰ ਇਹ ਕਰਦਾ ਕਿ ਜਦੋਂ ਕਿਤੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਜਦੋਂ ਨਗਰ ਕੀਰਤਨ ਕਿਤੇ ਹੁੰਦਾ ਹੈ ਜਾਂ ਗੁਰਦੁਆਰਿਆਂ ਦੇ ਵਿੱਚ ਬਾਈ ਚਪੇੜੋ ਚਪੇੜੀ ਕਿਸੇ ਵੇਲੇ ਹੋ ਜਾਂਦੇ ਹੋ ਤੁਸੀਂ, ਤਾਂ ਹੁਣ ਇਹ ਵੀ ਚੈਂਪੀਅਨਸ਼ਿਪ ਚੱਲਦੀ ਆ, ਤੁਸੀਂ ਉੱਥੇ ਆਪਣਾ ਨਾਂ, ਆਪਣਾ ਜਿਹੜੇ ਜ਼ੋਰ ਦਿਖਾਇਆ ਕਰੋ। ਐਵੇਂ ਇੱਧਰ ਉੱਧਰ ਜਾ ਕੇ ਕਿਤੇ ਚੌਂਕ ਦੇ ਵਿੱਚ ਖੜ੍ਹ ਕੇ, ਕਿਤੇ ਇਕੱਠ ਦੇ ਵਿੱਚ ਖੜ੍ਹ ਕੇ ਨਾ ਲੜਿਆ ਕਰੋ। ਨਾਲੇ ਤਾਂ ਇੱਕ ਤੇ ਕਮਿਊਨਿਟੀ ਦਾ ਚੁਗਾਵਾਂ ਸਾਹਿਬ ਨਾਂ ਬਦਨਾਮ ਹੁੰਦਾ ਹੈ ਤੇ ਦੂਜੇ ਹੀ ਕਿੱਡੀ ਬਿਪਤਾ ਬਣ ਜਾਂਦੀ ਹੈ, ਪੁਲਿਸ ਵੀ ਆ ਕੇ ਅਰੈਸਟ ਕਰਦੀ ਹੈ। ਤੇ ਫਿਰ ਕਿਉਂ ਨਾ ਇਹੋ ਜਿਹੀ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਲਿਆ ਜਾਵੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਤਾਂ ਜੋ ਉੱਥੇ ਜ਼ੋਰ ਵਿਖਾਓ ਜਾ ਕੇ ਜੀ।
ਬਿਲਕੁਲ ਇਹ ਸਹੀ ਗੱਲ ਹੈ ਕਿ ਦੇਖੋ ਜਿਹੜੇ ਲੋਕ ਕਹਿ ਲਓ ਕਿ ਟਾਈਮ ਪਾ ਪਾ ਕੇ ਲੜਦੇ ਆ, ਇੱਕ ਦੂਜੇ ਨੂੰ ਲਲਕਾਰਦੇ ਆ, ਕਿਤੇ ਕਬੱਡੀ ਮੈਚ ਹੋ ਗਏ, ਕਿਤੇ ਨਗਰ ਕੀਰਤਨ ਹੋ ਗਏ, ਜਾਂ ਕਹਿ ਲਓ ਕਿ ਕਿਤੇ ਕੋਈ ਉੱਦਾਂ ਹੀ ਕਮਿਊਨਿਟੀ ਦਾ ਕੋਈ ਈਵੈਂਟ ਹੈ ਤਾਂ ਉੱਥੇ ਜਾ ਕੇ ਖਲਲ ਪਾਉਂਦੇ ਆ, ਇੱਕ ਦੂਜੇ ਨੂੰ ਮਾਰਦੇ ਆ, ਕੁੱਟਦੇ ਆ। ਬਈ ਗੱਲ ਸਹੀ ਕੀਤੀ ਆ ਕਿ ਜੇ ਬਾਈ ਤੁਹਾਨੂੰ ਬਹੁਤਾ ਹੀ ਚਾਅ ਆ ਇੱਕ ਦੂਜੇ ਨੂੰ ਮਾਰਨ ਮਰਾਉਣ ਦਾ, ਕੁੱਟਣ ਦਾ, ਤੇ ਆਹ ਤੇ ਬੜਾ ਵਧੀਆ ਕੰਮ ਹੈ। ਕਹਿੰਦੇ ਜੁਝਾਰ ਸਿੰਘ ਕੋਲੋਂ ਇੱਕ ਪੱਤਰਕਾਰ ਨੇ ਪੁੱਛਿਆ ਕਿ ਤੁਹਾਨੂੰ ਕਿਹੋ ਜਿਹੀ ਤਿਆਰੀ ਕਰਨੀ ਪੈਂਦੀ ਆ ਥੱਪੜ ਮਾਰਨ ਵਾਸਤੇ। ਉਹਨੇ ਬੜੇ ਵਧੀਆ ਅੰਦਾਜ਼ ਵਿੱਚ ਕਿਹਾ, ਕਹਿੰਦਾ ਬਾਈ ਜੀ ਥੱਪੜ ਮਾਰਨ ਵਾਸਤੇ ਤਿਆਰੀ ਨਹੀਂ ਕਰਨੀ ਪੈਂਦੀ, ਪਹਿਲਾਂ ਥੱਪੜ ਖਾਣ ਵਾਸਤੇ ਤਿਆਰੀ ਕਰਨੀ ਪੈਂਦੀ ਹੈ ਵੀ ਥੱਪੜ ਖਾਣਾ ਕਿੱਦਾਂ ਆ। ਤੇ
<laughs> ਠੀਕ ਹੈ।
ਮਾਰ ਤਾਂ ਹਰ ਕੋਈ ਲੈਂਦਾ, ਵੀ ਥੱਪੜ ਸਹਿਣਾ ਜਿਹੜਾ ਉਹ ਬੜਾ ਔਖਾ ਹੁੰਦਾ ਆ। ਇਹ ਗੱਲ ਸੁਣ ਕੇ ਬਈ ਜਜ਼ਬਾ ਬੜਾ ਭਰ ਜਾਂਦਾ ਬੰਦੇ 'ਚ। ਵਾਕਿਆ ਹੀ ਪਹਿਲਾਂ ਕਿਸੇ ਨੂੰ ਡਾਂਗ ਮਾਰਨ ਨਾਲੋਂ ਪਹਿਲਾਂ ਆਪਣੇ ਡਾਂਗ ਖਾਣ ਦਾ ਤਜਰਬਾ ਹੋਣਾ ਚਾਹੀਦਾ ਵੀ ਸਹਿ ਵੀ ਸਕਦਾ ਬੰਦਾ ਕਿ ਨਹੀਂ ਸਹਿ ਸਕਦਾ। ਬਾਈ ਇੱਕ ਗੱਲ ਹੈਗੀ ਆ, ਜੁਝਾਰ ਸਿੰਘ ਜਿਹੜਾ ਪਹਿਲਾ ਸਿੱਖ ਚੈਂਪੀਅਨ ਬਣ ਗਿਆ ਇਸ Power Slap ਮੁਕਾਬਲੇ ਦਾ, ਕਿਉਂਕਿ ਹੁਣ ਤੱਕ ਹੋਰ ਕਈ ਗਏ, ਪਰ ਇਹ ਜਿਹੜਾ ਜਿਹਦੇ ਕੋਲੋਂ ਮੁਕਾਬਲਾ ਜਿੱਤਿਆ ਨਾ, ਇਹ ਕਹਿੰਦੇ ਹੁਣ ਤੱਕ ਦੇ ਜਿਹੜੇ Power Slap champion ਹੈਗੇ ਉਹਨਾਂ ਵਿੱਚੋਂ ਇਹਦਾ 10ਵਾਂ ਨੰਬਰ ਆਉਂਦਾ, ਕਿ ਯਾਨੀ ਕਿ ਇਹ ਉਹਨਾਂ 10 ਬੰਦਿਆਂ ਦੇ ਵਿੱਚੋਂ ਪਾਵਰਫੁਲ ਬੰਦਾ ਸੀਗਾ ਜਿਹਨੂੰ ਹਰਾ ਕੇ ਇਸ ਨੇ ਚੈਂਪੀਅਨਸ਼ਿਪ ਜਿੱਤੀ ਹੈ। ਪੰਜਾਬੀਆਂ ਦਾ, ਭਾਰਤੀਆਂ ਦਾ ਨਾਮ ਰੌਸ਼ਨ ਕੀਤਾ। ਭਾਵੇਂ ਉਹਦੇ ਹਜੇ ਵੀ ਫੇਸ ਤੇ ਸੱਟਾਂ ਲੱਗੀਆਂ ਹੋਈਆਂ, ਪਰ ਜਿਵੇਂ ਉਹਨੇ ਦੱਸਿਆ ਕਿ ਇਹ ਵੀ ਤਾਂ ਇੱਕ ਚੈਂਪੀਅਨਸ਼ਿਪ ਹੁੰਦੀ ਹੈ ਕਿ ਤੁਸੀਂ ਇੰਨੀਆਂ ਸੱਟਾਂ ਖਾ ਕੇ ਵੀ ਨਹੀਂ ਡਿੱਗਦੇ, ਪਰ ਅਗਲੇ ਨੂੰ ਪਸਤ ਕਰਕੇ ਮੁਕਾਬਲਾ ਜਿੱਤਣਾ ਹੁੰਦਾ। ਤੇ ਇਸ ਕਰਕੇ ਇਹ ਜਿਹੜਾ ਮੁਕਾਬਲਾ ਆ ਉਸਨੇ ਜਿੱਤਿਆ, ਉਹਨੂੰ ਬੜਾ ਚਾਅ ਆ। ਤੇ ਦੇਖੋ ਗੱਲ ਵਧੀਆ ਆ, ਪੰਜਾਬੀਓ, ਭਾਰਤੀਓ, ਹਰ ਇੱਕ ਬੰਦੇ ਕੋਲ ਹੁਨਰ ਹੁੰਦਾ, ਇਹੋ ਜਿਹੇ ਮੁਕਾਬਲੇ ਵੀ ਹੁੰਦੇ ਆ। ਜੇ ਕਿਸੇ ਨੂੰ ਬਹੁਤਾ ਹੀ ਲੜਨ ਮਰਨ ਦਾ ਚਾਅ ਆ ਤੇ ਇਹੋ ਜਿਹੇ ਥਾਵਾਂ ਤੇ ਜਾ ਕੇ ਵੀ ਆਪਣਾ ਜ਼ੋਰ ਦਿਖਾ ਕੇ ਤੁਸੀਂ ਵੀ ਆਪਣੇ ਕਮਿਊਨਿਟੀ ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਦੇ ਹੋ।
ਬਿਲਕੁਲ। ਬਾਕੀ ਦੱਸਾਂ ਕਿ ਇਹ ਚੁਗਾਵਾਂ ਸਾਹਿਬ, ਅਸੀਂ ਤਾਂ ਇਹੀ ਸੇਧ ਦਿੰਦੇ ਹਾਂ ਕਿ ਆਪਾਂ ਕਈ ਵਾਰੀ ਅੱਗੇ ਵੀ ਪ੍ਰੋਗਰਾਮਾਂ ਦੇ ਵਿੱਚ ਗੱਲ ਕੀਤੀ ਹੈ। ਦੇਖੋ, ਇਹ ਤਾਂ ਮੁਕਾਬਲਾ ਹੈ, ਹਰ ਇੱਕ ਮੁਕਾਬਲੇ ਦੇ ਵਿੱਚ ਜਾਣ ਦੇ ਲਈ ਕੜੀ ਮਿਹਨਤ ਕਰਨੀ ਪੈਂਦੀ ਹੈ। ਇਹ ਮੁੰਡੇ ਨੇ ਆਪਣਾ ਜ਼ੋਰ ਦਿਖਾਇਆ, ਮਿਹਨਤ ਵੱਡੀ ਕਰਨੀ ਪੈਂਦੀ ਹੈ। ਜਿੱਦਾਂ ਤੁਸੀਂ ਦੱਸ ਰਹੇ ਸੀਗੇ, ਕਹਿੰਦਾ ਵੀ ਚਪੇੜੇ ਖਾਣ ਵਾਸਤੇ ਪਹਿਲਾਂ ਤਿਆਰ ਹੋਣਾ ਪੈਂਦਾ ਤੇ ਫਿਰ ਮਾਰੀਦੇ ਆ, ਤੇ ਬਹੁਤ ਬਹੁਤ ਵੱਡੀ ਗੱਲ ਹੈ। ਬਾਕੀ ਭਾਈ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜੇਕਰ ਅਸੀਂ ਗੁਰਦੁਆਰੇ ਜਾਂਦੇ ਹੁੰਦੇ ਨਾ, ਗੁਰੂ ਨਾਨਕ ਦੇ ਅੱਗੇ ਮੱਥਾ ਟੇਕਦੇ ਹਾਂ ਤੇ ਉਹਦੀ ਮੰਨ ਵੀ ਲਿਆ ਕਰੀਏ, ਇਕੱਲੇ ਮੱਥੇ ਟੇਕਣ ਨਾਲ ਗੁਜ਼ਾਰਾ ਨਹੀਂ ਹੁੰਦਾ। ਅਸੀਂ ਹੈਂਕੜਬਾਜੀ ਦੇ ਵਿੱਚ ਵੱਡੇ ਨੁਕਸਾਨ ਕਰ ਬਹਿੰਦੇ ਹਾਂ। ਬਾਬਾ ਨਾਨਕ ਕਹਿੰਦਾ ਹੈ ਕਿ ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ, ਤੇ ਜੇਕਰ ਨੀਵੇਂ ਰਹਿ ਕੇ ਅਸੀਂ ਚੱਲਦੇ ਹੈਗੇ ਹਾਂ ਤਾਂ ਫਿਰ ਭਾਈ ਉਹਦੀ ਤੱਤੀ ਵਾ ਨਹੀਂ ਲੱਗਦੀ। ਆਓ ਰਲ ਮਿਲ ਕੇ ਪਿਆਰ ਦਾ ਸੰਦੇਸ਼ ਦੇ ਕੇ ਇੱਕ ਦੂਜੇ ਦੇ ਨਾਲ ਅੱਗੇ ਵਧੀਏ ਔਰ ਇਸ ਨੌਜਵਾਨ ਦੇ ਵਾਂਗੂ ਮਿਹਨਤ ਕਰਕੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਆਪਣਾ ਤੇ ਆਪਣੀ ਕਮਿਊਨਿਟੀ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰੀਏ। ਜੀ।
ਬਿਲਕੁਲ ਝੰਡ ਸਾਹਿਬ, ਇਹ ਬੰਦਾ ਜਿਹੜਾ ਆ, ਇਹ ਆਪਣਾ ਨੌਜਵਾਨ ਸਿੱਖ ਜਿਹੜਾ ਹੈਗਾ ਆ, ਇਹ ਬਹੁਤ ਹੀ ਵਧੀਆ ਇਨਸਾਨ ਹੈ। ਜਿੱਥੇ ਇਹ Power Slap ਚੈਂਪੀਅਨਸ਼ਿਪ ਜਿੱਤੀ ਹੈ, ਉਹ ਕਹਿੰਦੇ ਆ ਕਿ ਮਾਰਸ਼ਲ ਆਰਟ ਦਾ ਵੀ ਜਿਹੜਾ ਵੱਡਾ ਖਿਡਾਰੀ ਆ, ਜਿਹਨੂੰ MMA ਕਹਿੰਦੇ ਆ, ਤੇ MMA championship ਵਿੱਚ ਉਹ 2017 ਵਿੱਚ ਮਿਕਸਡ ਮਾਰਸ਼ਲ ਆਰਟ ਵਿੱਚ ਵਿਸ਼ਵ ਚੈਂਪੀਅਨ ਬਣ ਚੁੱਕਾ। ਤੇ ਐਵੇਂ ਨਹੀਂ ਉਹਨੇ ਨਾਮ ਰੋਸ਼ਨ ਕੀਤਾ ਬਾਈ ਜੀ, ਮਿਹਨਤਾਂ ਕਰਨੀਆਂ ਪੈਂਦੀਆਂ ਤੁਹਾਨੂੰ ਬਚਪਨ ਤੋਂ ਲੈ ਕੇ, ਤੇ ਇਹ ਸਾਰਾ ਕੁਝ ਜਿਹੜਾ ਪਿੰਡੇ ਤੇ ਸਹਾਰਨਾ ਪੈਂਦਾ ਆ ਤੁਹਾਨੂੰ, ਕਹਿੰਦੇ ਪੱਥਰ ਵਾਂਗੂ ਪੱਕਣਾ ਪੈਂਦਾ ਭੱਠੀ ਦੇ ਵਿੱਚ, ਤੇ ਫੇਰ ਜਾ ਕੇ ਕਿਤੇ ਇਹੋ ਜਿਹੇ ਮੁਕਾਬਲੇ ਜਿੱਤ ਹੁੰਦੇ ਆ। ਜਿੱਥੇ ਇਹੋ ਜਿਹੇ ਮੁਕਾਬਲੇ ਵਿੱਚ ਕਈ ਲੋਕ ਮੈਂ ਇਦਾਂ ਦੇ ਵੇਖਿਆ ਕਿ ਇੱਕ ਥੱਪੜ ਵੱਜਦਿਆਂ ਸਾਰ ਕਈ ਲੋਕ ਬੇਹੋਸ਼ ਹੋ ਜਾਂਦੇ ਆ, ਤੇ ਇਸ ਨੌਜਵਾਨ ਨੇ ਪਹਿਲਾਂ 3 ਥੱਪੜ ਸਹੇ ਆ, ਉਹ ਵੀ 3 ਥੱਪੜ ਉਸ ਬੰਦੇ ਦੇ ਜਿਹੜਾ ਵਿਸ਼ਵ ਚੈਂਪੀਅਨਸ਼ਿਪ ਸੀਗਾ, ਤੇ ਉਹਨੂੰ ਜਦੋਂ ਫਿਰ ਤੀਜਾ ਥੱਪੜ ਕਹਿੰਦੇ ਜਦੋਂ ਮਾਰਿਆ ਤਾਂ ਫੇਰ ਮੁਕਾਬਲਾ ਆਪਣੇ ਹੱਥ ਕਰ ਲਿਆ। ਸੋ ਵਧਾਈਆਂ ਭਾਈ ਸਾਡੀ ਪੂਰੀ ਟੀਮ ਵੱਲੋਂ ਇਸ ਨੌਜਵਾਨ ਜੁਝਾਰ ਸਿੰਘ ਨੂੰ, ਜਿਹਨੇ ਦੁਨੀਆ ਦੇ ਵਿੱਚ ਪੰਜਾਬੀਆਂ ਦਾ, ਭਾਰਤੀਆਂ ਦਾ ਨਾਮ ਜਿਹੜਾ ਰੋਸ਼ਨ ਕੀਤਾ।